ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਜੀਵਨ ਇਤਿਹਾਸ ਬਾਰੇ, ਉਹਨਾਂ ਦੀ ਮਹਾਨ ਕਰਨੀ, ਉਹਨਾਂ ਦੇ ਸਮਕਾਲੀ ਇਤਿਹਾਸਕਾਰ ਵੱਲੋਂ ਅੱਖੀਂ ਡਿੱਠੇ ਲਿਖੇ ਹੋਏ ਹਾਲ, ਬਾਬਾ ਜੀ ਦੇ ਸ਼ਸਤਰਾਂ ਬਾਰੇ ਔਰ ਉਹਨਾਂ ਦੀ ਯਾਦ ਵਿੱਚ ਬਣੇ ਇਤਿਹਾਸਕ ਸਥਾਨਾਂ ਬਾਰੇ ਜਿਹੜਾ ਵਿਚਾਰ ਕਰਾਂਗੇ। ਅਕਸਰ ਕਿਹਾ ਜਾਂਦਾ ਕਿ ਕਿਸੇ ਮਹਾਨ ਆਤਮਾ ਦਾ ਜਿਹੜਾ ਨਾਮ ਹੀ ਹੁੰਦਾ, ਉਹ ਹੀ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੁੰਦਾ ਹੈ। ਅੱਜ ਅਸੀਂ ਹਰ ਜਗ੍ਹਾ ਲਿਖਿਆ ਪੜ੍ਹਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇਹ ਧੰਨ ਧੰਨ ਉਹਨਾਂ ਦੇ ਧੰਨਤਾ ਯੋਗ ਕੀਤੇ ਹੋਏ ਮਹਾਨ ਕਰਮ ਹਨ, ਮਹਾਨ ਕਾਰਜ ਹਨ। ਬਾਬਾ ਸ਼ਬਦ ਉਹਨਾਂ ਦੀ ਬਜ਼ੁਰਗਤਾਈ, ਉਹਨਾਂ ਦੀਆਂ ਮਹਾਨ ਸਿਆਣਪਾਂ ਬਾਰੇ ਹੈ। ਦੀਪ ਤੋਂ ਅਰਥ ਅਸੀਂ ਰੋਸ਼ਨੀ ਲੈਂਦੇ ਹਾਂ, ਜਿਨ੍ਹਾਂ ਨੇ ਗੁਰਮਤਿ ਗਿਆਨ ਦੀ ਰੋਸ਼ਨੀ ਬਖੇਰੀ, ਔਰ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੇ ਲਕਬ ਸੰਘਾਊ ਪੁਣੇ ਦਾ ਜਿਹੜਾ ਉਹਨਾਂ ਦਾ ਜੀਵਨ ਕਾਲ ਹੈ, ਉਹ ਸੰਘਾਊ ਪੁਣੇ ਨਾਲ ਭਰਪੂਰ ਹੈ। ਔਰ ਇਸੇ ਤਰ੍ਹਾਂ ਜਿਹੜੀ ਸ਼ਹਾਦਤ ਹੈ, ਉਹ ਇੱਕ ਉਹ ਮਹਾਨ ਸ਼ਹਾਦਤ ਹੈ ਜਿਹਦੇ ਤੇ ਸਮੁੱਚਾ ਸਿੱਖ ਪੰਥ ਬਹੁਤ ਵੱਡਾ ਮਾਣ ਕਰਦਾ ਹੈ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਪ੍ਰਕਾਸ਼ ਜਾਂ ਜਨਮ ਦਿਨ, ਆਗਮਨ ਦਿਵਸ ਚੌਦਾਂ ਮਾਘ ਸੋਲਾਂ ਸੌ ਬਿਆਸੀ ਈਸਵੀ ਹੈ। ਇਹ ਚੌਦਾਂ ਮਾਘ ਛੱਬੀ ਸਤਾਈ ਜਨਵਰੀ ਦੇ ਤਕਰੀਬ ਹਰ ਸਾਲ ਆਉਂਦਾ ਹੈ। ਔਰ ਪਉਵਿੰਡ ਸਥਾਨ, ਇਹ ਪਿੰਡ ਜਿਹੜਾ ਕਿਸੇ ਸਮੇਂ ਲਾਹੌਰ ਪਰਗਣੇ ਵਿੱਚ ਸੀ, ਫਿਰ ਇਹ ਅੰਮ੍ਰਿਤਸਰ ਜ਼ਿਲ੍ਹੇ 'ਚ ਆਇਆ, ਹੁਣ ਇਹ ਤਰਨਤਾਰਨ ਜ਼ਿਲ੍ਹਾ ਸਾਹਿਬ ਵਿੱਚ ਹੈ। ਤੇ ਮਾਤਾ ਜਿਉਣੀ ਜੀ ਦੇ ਉਦਰ ਤੋਂ ਪਿਤਾ ਭਾਈ ਭਗਤੋ ਜੀ ਦੇ ਗ੍ਰਹਿ ਵਿਖੇ, ਭਗਤਾ ਜੀ ਦੇ ਗ੍ਰਹਿ ਵਿਖੇ ਸੋਲਾਂ ਸੌ ਬਿਆਸੀ ਈਸਵੀ ਨੂੰ ਹੋਇਆ। ਔਰ ਅਕਸਰ ਜਿਸ ਪਰਿਵਾਰ ਚੋਂ ਸੰਸਕਾਰ ਮਿਲਦੇ ਹੈ, ਇਹ ਗੁਰੂ ਘਰ ਦੇ ਮਹਾਨ ਸ਼ਰਧਾਲੂ ਸਨ। ਭਾਵੇਂ ਗ੍ਰਹਿਸਤੀ ਜੀਵਨ ਧਾਰਨ ਕਰਨ ਤੋਂ ਬਾਅਦ ਤਕਰੀਬਨ ਚੌਦਾਂ ਪੰਦਰਾਂ ਸਾਲ ਬਾਅਦ ਇਹ ਜਿਹੜਾ ਪਹਿਲਾ ਨਾਮ ਹੈ ਦੀਪਾ ਰੱਖਿਆ ਗਿਆ। ਦੀਪਾ ਜੀ ਦਾ ਜਿਹੜਾ ਜਨਮ ਹੈ ਇਹ ਹੋਇਆ। ਔਰ ਸਤਾਰਾਂ ਸਾਲ ਦੀ ਉਮਰ ਵਿੱਚ ਦੀਪਾ ਜੀ ਜਦੋਂ ਅੰਮ੍ਰਿਤਪਾਨ ਕੀਤਾ ਅਨੰਦਪੁਰ ਸਾਹਿਬ ਵਿਖੇ, ਮਾਤਾ ਪਿਤਾ ਦੇ ਨਾਲ ਗਏ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਸ ਦਰ ਦੇ ਉੱਤੇ ਜਾ ਕੇ ਅੰਮ੍ਰਿਤਪਾਨ ਕੀਤਾ ਔਰ ਸਤਿਗੁਰਾਂ ਨੇ ਨਾਮ ਜਿਹੜਾ ਉਹ ਦੀਪ ਸਿੰਘ ਰੱਖਿਆ।
ਔਰ ਇਹ ਜਿਹੜੀ ਧਾਰਮਿਕ ਵਿੱਦਿਆ ਹੈ, ਕਿਉਂਕਿ ਅਨੰਦਪੁਰ ਸਾਹਿਬ ਬਹੁਤ ਵੱਡਾ ਕੇਂਦਰ ਸੀ ਤੇ ਬਾਬਾ ਦੀਪ ਸਿੰਘ ਜੀ ਉਸ ਸਥਾਨ ਦੇ ਹੋ ਕੇ ਰਹਿ ਗਏ। ਬਹੁਤ ਕੁਝ ਉੱਥੋਂ ਬਖਸ਼ਿਸ਼ਾਂ ਗੁਰੂ ਘਰ ਤੋਂ ਲਈਆਂ, ਬਹੁਤ ਵੱਡੀ ਸੰਗਤ ਕੀਤੀ, ਗ੍ਰੰਥਾਂ ਦਾ ਅਧਿਐਨ ਕੀਤਾ, ਕਿਉਂਕਿ ਉਹ ਧਾਰਮਿਕ ਅਧਿਆਤਮਿਕਤਾ ਦਾ ਕੇਂਦਰ ਸੀਗਾ ਅਨੰਦਪੁਰ ਸਾਹਿਬ ਤਾਂ, ਜਿੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀਆਂ ਜਿਹੜੀਆਂ ਮਿਹਰਾਂ ਵਰਸਦੀਆਂ ਨੇ, ਉੱਥੇ ਜਲੌ ਹੈ, ਪ੍ਰਤਾਪ ਹੈ। ਔਰ ਉੱਥੇ ਤਕਰੀਬਨ ਬਾਬਾ ਦੀਪ ਸਿੰਘ ਜੀ ਸਤਾਰਾਂ ਸੌ ਤਿੰਨ ਈਸਵੀ ਤੱਕ ਰਹੇ। ਪਹਿਲੀਆਂ ਜੰਗਾਂ ਵਿੱਚ ਵੀ ਸਤਿਗੁਰਾਂ ਦੇ ਫੌਜਾਂ ਦੇ ਵਿੱਚ ਰਹੇ। ਕੁਝ ਸਮੇਂ ਲਈ ਇਹਨਾਂ ਦੇ ਮਾਤਾ ਪਿਤਾ ਇਹਨਾਂ ਨੂੰ ਨਗਰ ਲੈ ਆਏ ਔਰ ਜਦੋਂ ਸਤਿਗੁਰਾਂ ਨੇ ਸਤਾਰਾਂ ਸੌ ਛੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਫਿਰ ਚਮਕੌਰ ਦੀ ਜੰਗ ਹੋਈ, ਸਰਸਾ ਨਦੀ ਦੀ, ਫਿਰ ਖਿਦਰਾਣੇ ਦੀ ਢਾਬ ਤੋਂ ਬਾਅਦ, ਜੰਗ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਦਮਦਮਾ ਸਾਹਿਬ ਵਿਖੇ ਠਹਿਰਦੇ ਨੇ ਨੌ ਮਹੀਨੇ ਦੇ ਕਰੀਬ, ਤਾਂ ਉਸ ਸਥਾਨ ਤੇ ਜਦੋਂ ਭਾਈ ਮਨੀ ਸਿੰਘ ਜੀ ਤੋਂ ਦੁਬਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਕੰਠ ਤੋਂ ਉਚਾਰ ਕੇ ਤਿਆਰ ਕਰਵਾਏ, ਤਾਂ ਬਾਬਾ ਦੀਪ ਸਿੰਘ ਜੀ ਉਸ ਸ਼ਰਨ ਵਿੱਚ ਰਹੇ, ਜਿਨ੍ਹਾਂ ਦੀ ਮੁੱਖ ਸੇਵਾ ਇਤਿਹਾਸ ਵਿੱਚ ਲਿਖੀ ਹੈ, ਕਲਮਾਂ ਘੜਨੀਆਂ, ਸਿਆਹੀ ਤਿਆਰ ਕਰਨੀ ਤੇ ਕਾਗਜ਼ ਤਿਆਰ ਕਰਨਾ। ਉੱਥੇ ਹੀ ਦਸਮ ਪਾਤਸ਼ਾਹ ਜੀ ਜਿੱਥੇ ਆਪਣੇ ਕੰਠ ਤੋਂ ਬਾਣੀ ਸਮੁੱਚਾ ਗ੍ਰੰਥ ਤਿਆਰ ਕਰਵਾਇਆ, ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਹੋਈ ਤੇ ਅੜਤਾਲੀ ਗੁਰਸਿੱਖਾਂ ਨੂੰ ਜਿਹੜੇ ਅਰਥ ਬੋਧ ਕਰਾਏ। ਉੱਥੋਂ ਹੀ ਬਾਬਾ ਦੀਪ ਸਿੰਘ ਜੀ ਪਹਿਲੇ ਦਮਦਮੀ ਟਕਸਾਲ ਦੇ ਮੁਖੀ ਸਥਾਪਿਤ ਹੋਏ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਕਲਗੀਧਰ ਪਾਤਸ਼ਾਹ ਜੀ ਨੇ ਕਿ ਤੁਸੀਂ ਦਮਦਮਾ ਸਾਹਿਬ ਨੂੰ ਸਿੱਖੀ ਦਾ ਕੇਂਦਰ ਸਥਾਪਿਤ ਕਰਨਾ ਹੈ। ਇਸੇ ਲਈ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਨੇ। ਔਰ ਉੱਥੇ ਹੀ ਬਾਬਾ ਦੀਪ ਸਿੰਘ ਜੀ ਨੇ ਜਿਹੜਾ ਸਰੂਪ ਕਲਗੀਧਰ ਪਾਤਸ਼ਾਹ ਜੀ ਨੇ ਤਿਆਰ ਕਰਵਾਇਆ ਸੀ, ਉਹਦੇ ਚਾਰ ਉਤਾਰੇ ਕੀਤੇ, ਕਿਉਂਕਿ ਜਦੋਂ ਸਤਿਗੁਰੂ ਨੰਦੇੜ ਵੱਲ ਜਾਣ ਲੱਗੇ ਨੇ ਤਾਂ ਉਹ ਸਰੂਪ ਜਿਹੜਾ ਭਾਈ ਮਨੀ ਸਿੰਘ ਜੀ ਕੋਲੋਂ ਲਿਖਾਇਆ ਸੀ ਉਹ ਨਾਲ ਲੈ ਕੇ ਗਏ। ਉਸੇ ਨੂੰ ਹੀ ਗੁਰਿਆਈ ਬਖਸ਼ਿਸ਼ ਕੀਤੀ ਹਜੂਰ ਸਾਹਿਬ ਵਿਖੇ ਸਤਿਗੁਰਾਂ ਨੇ। ਤੇ ਇਹ ਜਿਹੜੇ ਚਾਰ ਉਤਾਰੇ ਸੀ ਇਹ ਬਾਬਾ ਦੀਪ ਸਿੰਘ ਜੀ ਨੇ ਕੀਤੇ ਔਰ ਇੱਥੋਂ ਜਿਹੜੀ ਹੈ ਅਰਥ ਪਰੰਪਰਾ ਤੇ ਸ਼ੁੱਧ ਬਾਣੀ ਦੀ ਪਰੰਪਰਾ ਜਿਹੜੀ ਆ ਸ਼ੁਰੂਆਤ ਹੋਈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਵੱਲ ਆਏ ਸਤਿਗੁਰਾਂ ਤੋਂ ਥਾਪੜਾ ਲੈ ਕੇ, ਬਾਬਾ ਦੀਪ ਸਿੰਘ ਜੀ ਉਹਨਾਂ ਦੀ ਫੌਜ ਦੇ ਮਹਾਨ ਸਿਪਾਹੀ ਸਨ। ਚੱਪੜਚਿੜੀ ਦੀ ਜਿਹੜੀ ਜੰਗ ਹੈ, ਸਰਹੰਦ ਦੀ ਫਤਿਹ ਹੈ, ਇੱਥੇ ਬਾਬਾ ਦੀਪ ਸਿੰਘ ਜੀ ਮੂਹਰੇ ਹੋ ਕੇ ਜੂਝੇ। ਇਹ ਵੀ ਇਤਿਹਾਸ ਵਿੱਚ ਆਉਂਦਾ ਕਿ ਜਦੋਂ ਤੱਤ ਖਾਲਸਾ ਤੇ ਬੰਦਈ ਖਾਲਸਾ ਦਾ ਕੁਝ ਮਨਮੁਟਾਵ ਹੋਇਆ ਤੇ ਬਾਬਾ ਦੀਪ ਸਿੰਘ ਜੀ ਫੇਰ ਉਹਨਾਂ ਨੇ ਦਮਦਮਾ ਸਾਹਿਬ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸਨ, ਉਹਨਾਂ ਦੀ ਪਾਲਣਾ ਕਰਦਿਆਂ ਫੇਰ ਉਹਨੂੰ ਸਿੱਖੀ ਦਾ ਕੇਂਦਰ ਜਿਹੜਾ ਸਥਾਪਿਤ ਕੀਤਾ।
ਸਤਾਰਾਂ ਸੌ ਅੜਤਾਲੀ ਈਸਵੀ ਵਿੱਚ ਜਦੋਂ ਤਕਰੀਬਨ ਪੈਂਹਠ ਜਥੇ ਸਨ ਸਿੱਖਾਂ ਦੇ, ਉਹਨਾਂ ਨੂੰ ਇੱਕ ਸੁਰ ਕਰਕੇ ਬਾਰਾਂ ਮਿਸਲਾਂ ਬਣੀਆਂ, ਤਾਂ ਜਿਹੜੀ ਸ਼ਹੀਦਾਂ ਦੀ ਮਿਸਲ ਸੀ ਉਹਦੇ ਪਹਿਲੇ ਮੁਖੀ ਵੀ ਬਾਬਾ ਦੀਪ ਸਿੰਘ ਜੀ ਸਨ। ਸ਼ਹੀਦ ਮਿਸਲ ਦੇ ਮੁੱਖ ਸੇਵਾਦਾਰ, ਜਿਹੜੀ ਇੱਕ ਜੁਝਾਰੂਆਂ ਦੀ ਜਥੇਬੰਦੀ ਸੀ, ਜਿਨ੍ਹਾਂ ਦਾ ਬਹੁਤ ਵੱਡਾ ਪੰਥ ਵਿੱਚ ਸਤਿਕਾਰ ਸੀ। ਜਦ ਅਹਿਮਦ ਸ਼ਾਹ ਅਬਦਾਲੀ ਨੇ ਚੌਥਾ ਹਮਲਾ ਕੀਤਾ ਭਾਰਤ ਦੇ ਉੱਤੇ, ਤੇ ਸਤਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਉਹਨੇ ਜਿਹੜਾ ਰਾਮ ਰੌਣੀ ਦਾ ਕਿਲ੍ਹਾ ਸੀ ਹਰਿਮੰਦਰ ਸਾਹਿਬ ਦੇ ਲਾਗੇ, ਉਹਦਾ ਮਲੀਆਮੇਟ ਕੀਤਾ। ਉਹਦਾ ਸਾਰਾ ਜਿਹੜਾ ਮਲਬਾ ਸੀ ਉਹਦੇ ਨਾਲ ਸਰੋਵਰ ਪੂਰ ਦਿੱਤਾ। ਜਹਾਨ ਖਾਂ ਉਹਦਾ ਇੱਕ ਜਰਨੈਲ ਸੀ। ਤਾਂ ਇਹ ਖਬਰ ਜਦੋਂ ਦਮਦਮਾ ਸਾਹਿਬ ਵਿਖੇ ਪਹੁੰਚੀ ਤਾਂ ਬਾਬਾ ਦੀਪ ਸਿੰਘ ਜੀ ਦੀ ਉਸ ਸਮੇਂ ਉਮਰ ਪਝੱਤਰ ਸਾਲ ਦੇ ਕਰੀਬ ਸੀ, ਔਰ ਬਾਬਾ ਦੀਪ ਸਿੰਘ ਜੀ ਨੇ ਆਪਣੇ ਜਿੰਨੇ ਵੀ ਉਸ ਸਮੇਂ ਦੇ ਉਹਨਾਂ ਦੇ ਸਿਪਾਹੀ ਸੀ ਉਹਨਾਂ ਨੂੰ ਪ੍ਰੇਰਿਆ ਔਰ ਉੱਥੋਂ ਅਰਦਾਸ ਕਰਕੇ ਚੱਲੇ ਕਿ ਜਾਂ ਤਾਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਵਾਂਗੇ ਜਾਂ ਫਿਰ ਆਪਣੇ ਸੀਸ ਜਿਹੜੇ ਹੈ ਉਹ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਕੇ ਭੇਟ ਕਰਾਂਗੇ। ਔਰ ਰਸਤੇ ਵਿੱਚ ਆਉਂਦਿਆਂ, ਕਿਉਂਕਿ ਦਮਦਮਾ ਸਾਹਿਬ ਤੋਂ ਚੱਲਦਿਆਂ ਮਾਲਵਾ ਮਾਝਾ ਇੱਥੋਂ ਤੱਕ ਆਉਂਦਿਆਂ ਪੰਜ ਹਜ਼ਾਰ ਦੇ ਕਰੀਬ ਜਿਹੜੇ ਹੈ ਸਿਪਾਹ ਸਲਾਰ ਬਾਬਾ ਦੀਪ ਸਿੰਘ ਜੀ ਦੀ ਸਰਪ੍ਰਸਤੀ ਹੇਠ, ਅਗਵਾਈ ਹੇਠ ਇਕੱਤਰਿਤ ਹੋਏ। ਔਰ ਇਹ ਜਿਹੜਾ ਘਮਸਾਨ ਦਾ ਯੁੱਧ ਹੈ, ਕਿਉਂਕਿ ਇੱਥੇ ਜਹਾਨ ਖਾਨ ਵੀ ਲੜਿਆ, ਉਹਦਾ ਜਰਨੈਲ ਅਤਾਈ ਖਾਨ ਵੀ ਲੜਿਆ, ਪਰ ਇੱਕ ਜਿਹੜੀ ਵਿਸ਼ੇਸ਼ ਉਸ ਸਮੇਂ ਦਾ ਜਿਹੜਾ ਮੁਗਲ ਜਿਹੜਾ ਰੋਜ਼ਨਾਮਚਾ ਲਿਖਦਾ ਸੀ, ਮਿਸਕੀਨ ਕਿਹਾ ਜਾਂਦਾ ਉਸ ਨੂੰ, ਇਤਿਹਾਸਕਾਰ ਹੀ ਮੰਨ ਸਕਦੇ ਹਾਂ ਕਿ ਜਿਹੜਾ ਡਾਇਰੀ ਲਿਖਦਾ ਸੀ, ਉਸ ਨੇ ਆਪਣੀ ਡਾਇਰੀ ਵਿੱਚ ਲਿਖਿਆ ਕਿ ਜਦੋਂ ਸਿੱਖਾਂ ਦੇ ਦਲ ਆਏ ਤੇ ਉਹਨੇ ਇੱਕ ਵਾਰੀ ਸਾਡੀਆਂ ਜਿਹੜੀਆਂ ਫੌਜਾਂ ਨੂੰ ਭਾਜੜਾਂ ਪਾ ਦਿੱਤੀਆਂ ਔਰ ਸਾਡੇ ਦਲਾਂ ਨੂੰ ਚੀਰਦੇ, ਸਾਡੀਆਂ ਫੌਜਾਂ ਨੂੰ ਚੀਰਦੇ ਉਹ ਗੁਰੂ ਕੇ ਚੱਕ ਵੱਲ ਵੱਧ ਰਹੇ ਸਨ। ਔਰ ਇਹ ਵੀ ਹੋਇਆ ਕਿ ਇੱਕ ਸਮਾਂ ਜਦੋਂ ਫੇਰ ਸਾਰੀਆਂ ਸਿੱਖ ਫੌਜਾਂ ਅਤਾਈ ਖਾਨ ਤੇ ਜਹਾਨ ਖਾਨ, ਕਿਉਂਕਿ ਅਤਾਈ ਖਾਨ ਇੱਕ ਵਾਰੀ ਡਰਦਾ ਹੋਇਆ ਮੈਦਾਨੇ ਜੰਗ ਚੋਂ ਭੱਜ ਗਿਆ ਸੀ, ਜਹਾਨ ਖਾਨ ਨੇ ਕਮਾਨ ਸੰਭਾਲੀ, ਤਾਂ ਉਹਦੇ ਵਿੱਚ ਵੀ ਉਹ ਕਹਿੰਦਾ ਕਿ ਅਸੀਂ ਬਹੁਤ ਸਾਰਾ ਬਰੂਦ ਸਿੱਟਦੇ ਸਾਂ, ਪਰ ਸਿੱਖ ਯੋਧੇ ਜਿਹੜੇ ਐ ਉਹ ਫੇਰ ਵੀ ਗੁਰੂ ਕੇ ਚੱਕ ਵੱਲ ਜਾਂਦੇ ਨੇ ਕਿ ਆਪਣਾ ਪ੍ਰਣ ਨਿਭਾਉਣ ਵਾਸਤੇ ਆਪਣੇ ਗੁਰੂ ਘਰ ਵੱਲ, ਉਹ ਪਿੱਛੇ ਨਹੀਂ ਦੌੜਦੇ। ਤਾਂ ਇੱਥੇ ਦਵੱਲਾ ਯੁੱਧ ਹੁੰਦਾ। ਇੱਥੇ ਜਿਹੜੇ ਜਰਨੈਲਾਂ ਦੇ ਨਾਂ ਜਮਾਲ ਖਾਂ ਵੀ ਲਿਖਿਆ ਹੋਇਆ ਤੇ ਵੱਖ-ਵੱਖ ਰੂਪ ਵਿੱਚ ਵੀ ਦੋ ਤਿੰਨ ਨਾਂ ਆਉਂਦੇ ਨੇ। ਪਰ ਇਹ ਦਵੱਲੇ ਯੁੱਧ ਦੇ ਵਿੱਚ ਰਾਮਸਰ ਦੇ ਸਥਾਨ ਦੇ ਉੱਤੇ, ਕਿਉਂਕਿ ਲੜਾਈ ਲੋਹਗੜ੍ਹ ਤੋਂ ਸ਼ੁਰੂ ਹੋਈ, ਟਾਹਲਾ ਸਾਹਿਬ ਸਥਾਨ ਵੀ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਹੈ। ਬਾਬਾ ਨੌ ਸਿੰਘ ਜੀ ਬਾਰੇ ਵੀ ਬਹੁਤ ਭਿਆਨਕ ਯੁੱਧ ਦਾ, ਦਵੱਲੇ ਯੁੱਧ ਦਾ ਵੇਰਵਾ ਆਉਂਦਾ ਹੈ ਕਿ ਜਿਨ੍ਹਾਂ ਨੇ ਬਹੁਤ ਹੀ ਬਹਾਦਰੀ ਦੇ ਨਾਲ ਜਿਹੜਾ ਉੱਥੇ ਯੁੱਧ ਕੀਤਾ ਤੇ ਸ਼ਹਾਦਤ ਪਾਈ। ਤਾਂ ਬਾਬਾ ਦੀਪ ਸਿੰਘ ਜੀ ਦਾ ਇਹ ਇਤਿਹਾਸ ਕਹਿੰਦਾ ਕਿ ਦੋਨਾਂ ਜਰਨੈਲਾਂ ਦੇ ਜਿਹੜੇ ਆ ਉਹ ਸੀਸ ਕੱਟੇ ਗਏ ਜਾਂ ਸਿਰ ਲਹਿ ਗਏ, ਪਰ ਉਹ ਜਿਹੜਾ ਖਾਂ ਜਮਾਲ ਖਾਂ ਸੀ ਉਹ ਤਾਂ ਉੱਥੇ ਹੀ ਢਹਿ ਢੇਰੀ ਹੋ ਗਿਆ। ਤੇ ਬਾਬਾ ਜੀ ਦੇ ਇੱਕ ਸਾਥੀ ਭਾਈ ਧਰਮ ਸਿੰਘ ਜੀ ਨੇ ਪ੍ਰਣ ਯਾਦ ਕਰਾਇਆ ਕਿ ਬਾਬਾ ਜੀ ਤੁਸੀਂ ਤੇ ਸੀਸ ਅਸੀਂ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਕੇ ਭੇਟ ਕਰਨਾ। ਇਹ ਸਾਡੀ ਜਿਹੜੀ ਪ੍ਰਚਲਿਤ ਪਰੰਪਰਾ ਦੀ ਤਸਵੀਰ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਸੀਸ ਖੱਬੇ ਹੱਥ ਤੇ ਖੰਡਾ ਜਿਹੜਾ ਸੱਜੇ ਹੱਥ ਵਿੱਚ ਵਾਹੁੰਦੇ ਹੋਏ ਆਪਣਾ ਪ੍ਰਣ ਨਿਭਾਇਆ ਤੇ ਆਪਣਾ ਸੀਸ ਜਿਹੜਾ ਉਸ ਪਰਕਰਮਾ ਵਿੱਚ ਹਰਿਮੰਦਰ ਸਾਹਿਬ ਜਾ ਕੇ ਭੇਟ ਕੀਤਾ, ਜਿੱਥੇ ਸੰਗਤਾਂ ਜਿਹੜੀਆਂ ਉਹ ਸ਼ਹੀਦ ਬੁੰਗਾ ਹੈ ਜਿੱਥੇ ਨਤਮਸਤਕ ਹੁੰਦੀਆਂ। ਅਸੀਂ ਵੀ ਬਚਪਨ ਤੋਂ ਉਸ ਸਥਾਨ ਨੂੰ ਦੇਖਦੇ ਹਾਂ, ਅੱਜ ਤੱਕ ਦੇਖ ਰਹੇ ਹਾਂ। ਔਰ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਧੜ ਦਾ ਸੰਸਕਾਰ ਹੋਇਆ ਤੇ ਉਹਨਾਂ ਦੇ ਯੋਧਿਆਂ ਦੇ ਸੰਸਕਾਰ ਹੋਏ, ਉਹ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਹੈ, ਜਿਹੜਾ ਰਾਮਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਹੈ, ਜਿੱਥੇ ਬੇਅੰਤ ਸੰਗਤਾਂ ਜਿਹੜੀਆਂ ਉਹ ਚੁਪਹਿਰਾ ਵੀ ਕੱਟਦੀਆਂ ਨੇ। ਔਰ ਸੰਗਤਾਂ ਸਿੱਖ ਸੰਗਤਾਂ ਹੀ ਨਹੀਂ, ਜਿਹੜੇ ਬਹੁਤ ਸਾਰੇ ਗੈਰ ਸਿੱਖ ਪਰਿਵਾਰ ਵੀ ਨੇ, ਹਿੰਦੂ ਪਰਿਵਾਰ ਵੀ ਨੇ, ਉਹ ਵੀ ਇਸ ਬਾਣੀ ਸਿਮਰਨ ਅਭਿਆਸ ਵਿੱਚ ਸ਼ਾਮਲ ਹੁੰਦੇ ਨੇ। ਇਸ ਲਈ ਜਿਹੜੇ ਮਹਾਨ ਯੋਧੇ ਨੇ, ਮਹਾਨ ਸੂਰਮੇ ਨੇ, ਬਾਬਾ ਦੀਪ ਸਿੰਘ ਜੀ ਜੋ ਅਜਿੱਤ ਯੋਧੇ ਨੇ, ਜਿਨ੍ਹਾਂ ਨੂੰ ਮਹਾਬਲੀ ਸ਼ਬਦ ਵੀ ਲਿਖਿਆ, ਮਹਾਨ ਸ਼ਹੀਦ ਵੀ ਲਿਖਿਆ, ਜਿੰਦੇ ਸ਼ਹੀਦ ਵੀ ਲਿਖਿਆ, ਸੰਤ ਸਿਪਾਹੀ ਵੀ ਲਿਖਿਆ, ਜਿਨ੍ਹਾਂ ਦੇ ਉੱਤੇ ਗੁਰੂ ਪੰਥ ਦਾ ਬਹੁਤ ਵੱਡਾ ਗੌਰਵ ਹੈ। ਔਰ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਸ਼ਸਤਰ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਨ੍ਹਾਂ ਦੇ ਦਰਸ਼ਨ ਕਰਾਏ ਜਾਂਦੇ ਆ। ਔਰ ਇਹ ਖਾਸ ਕਰਕੇ ਦ੍ਰਿਸ਼ ਮਾਣਨਯੋਗ ਹੁੰਦਾ ਹੈ ਜਦੋਂ ਦਰਸ਼ਨ ਕਰਾਉਣ ਵਾਲੇ ਗੁਰਸਿੱਖ ਪਿਆਰੇ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ ਆ, ਉਹ ਇੱਕ ਭਾਵੁਕ ਮਾਹੌਲ ਹੁੰਦਾ। ਉੱਥੇ ਬਾਬਾ ਦੀਪ ਸਿੰਘ ਜੀ ਦਾ ਦੋ ਧਾਰਾ ਖੰਡਾ ਵੀ ਹੈ ਔਰ ਉਹਨਾਂ ਦੀ ਇੱਕ ਕਿਰਪਾਨ ਵਰਗਾ ਸ਼ਸਤਰ ਵੀ ਹੈ, ਉਹਨਾਂ ਦੇ ਸੁਨਹਿਰੀ ਚੱਕਰ ਵੀ ਨੇ, ਉਹਨਾਂ ਦੇ ਦਮਾਲੇ 'ਚ ਸਜਾਉਣ ਵਾਲੀਆਂ ਤਿੰਨ ਤਿੰਨ ਇੰਚ ਦੇ ਖੰਡੇ ਵੀ ਨੇ ਔਰ ਛੇ ਛੇ ਇੰਚ ਦੀਆਂ ਛੋਟੀਆਂ ਕਿਰਪਾਨਾਂ ਵੀ ਨੇ। ਔਰ ਤਕਰੀਬਨ ਇਹ ਦਸ ਗੋਲ ਚੱਕਰ ਨੇ ਜਿਹੜੇ ਦਮਾਲੇ 'ਚ ਸਜਾਉਂਦੇ ਸਨ। ਇੱਕ ਵੱਡਾ ਚੱਕਰ ਹੈ ਜਿਹੜਾ ਜੰਗੇ ਮੈਦਾਨ ਵਿੱਚ ਕੰਮ ਆਉਂਦਾ ਔਰ ਇੱਕ ਸੁਨਹਿਰੀ ਚੱਕਰ ਦੇ ਇੱਕ ਪਾਸੇ ਬਾਣੀ ਹੈ ਔਰ ਦੂਸਰੇ ਪਾਸੇ ਦਸ ਗੁਰੂ ਸਾਹਿਬਾਨ ਦੇ ਨਾਮ ਲਿਖੇ ਹੋਏ ਨੇ। ਔਰ ਇਹ ਵੀ ਇਤਿਹਾਸਕ ਵੇਰਵਾ ਹੈ ਕਿ ਸਵਾ ਮਣ ਕੱਚੇ ਭਾਰ ਦਾ ਉਹਨਾਂ ਦਾ ਸਮੁੱਚਾ ਜਿਹੜਾ ਜਿਹੜਾ ਆਪਣਾ ਪਹਿਨਦੇ ਸਨ ਸ਼ਸਤਰ ਵਸਤਰ, ਉਹ ਇੰਨਾ ਵਜਨ ਸੀਗਾ। ਇਸ ਲਈ ਸਾਡੀ ਲੋਕ ਪਰੰਪਰਾ ਦੇ ਵਿੱਚ ਜਿਹੜਾ ਕਿਹਾ ਜਾਂਦਾ ਹੈ, ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਨੇ। ਦੁਨੀਆ ਦੇ ਉੱਤੇ ਦਾਤਾਂ ਦੇਣ ਵਾਲੇ, ਦਾਨ ਕਰਨ ਵਾਲੇ, ਦਾਨੀ, ਸਰਬੰਸ ਦਾਨੀ ਕਲਗੀਧਰ ਪਾਤਸ਼ਾਹ, ਜਿਵੇਂ ਸੰਸਾਰ ਦੇ ਵਿੱਚ ਹੋਰ ਵੀ ਦਾਤੇ ਹੋਏ, ਉਹ ਵੀ ਸੀਨਾ ਬਸੀਨਾ ਸੰਸਾਰ ਉਹਨਾਂ ਨੂੰ ਯਾਦ ਕਰਦਾ। ਜਿਹੜੇ ਭਗਤ ਹੋਏ, ਸੰਤ ਮਹਾਤਮਾ ਹੋਏ, ਬ੍ਰਹਮ ਗਿਆਨੀ ਹੋਏ, ਸਾਧੂ ਹੋਏ, ਉਹ ਵੀ ਸੰਸਾਰ ਵਿੱਚ ਜਿਉਂਦੇ ਨੇ। ਤੇ ਜਿਹੜੇ ਸੂਰਮੇ ਨੇ, ਯੋਧੇ ਨੇ, ਬਹਾਦਰ ਨੇ, ਉਹ ਵੀ ਸਦੀਵ ਕਾਲ ਸੰਸਾਰ ਵਿੱਚ ਜਿਉਂਦੇ ਨੇ। ਇਸ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹੜੇ ਇੱਕ ਵੱਡੇ ਦਾਤੇ ਵੀ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਬਾਣੀ ਦਾ ਪ੍ਰਵਾਹ ਚਲਾਇਆ, ਬਹੁਤ ਸਾਰੇ ਸਰੂਪ ਲਿਖੇ, ਅਮਰ ਸੰਚਾਰ ਹੁੰਦੇ ਰਹੇ, ਸਿੱਖੀ ਦਾ ਕੇਂਦਰ ਸਥਾਪਿਤ ਕੀਤੇ ਔਰ ਵੱਡੇ ਭਗਤ ਵੀ ਨੇ ਜਿਨ੍ਹਾਂ ਦੀ ਬੰਦਗੀ, ਜਿਨ੍ਹਾਂ ਦੀ ਬ੍ਰਹਮ ਗਿਆਨਤਾ, ਔਰ ਜਿਹੜੇ ਯੋਧੇ ਵੀ ਨੇ, ਬਹਾਦਰ ਯੋਧੇ ਵੀ, ਸੂਰਮੇ ਵੀ ਨੇ। ਇਹ ਤਿੰਨੇ ਰੂਪ ਇੱਕ ਰੂਹ ਵਿੱਚੋਂ ਦੇਖਣੇ ਹੋਣ ਤਾਂ ਉਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।